ਨਹੀਂ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਗੱਗੜਭਾਣੇ ਪਹੁੰਚ ਚੁੱਕੇ ਆ ਬਾਈ ਸੁੱਖੇ ਹੋਣਾ ਕੋਲ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਦੇ ਲਗਭਗ ਝੋਟੀ ਮੱਝਾਂ ਸੇਲ ਆ ਜੀ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹੋਰ ਜੀ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਚਲੋ ਵਧੀਆ ਜੀ, ਵਧੀਆ।
ਹੋਰ ਠੀਕ ਠਾਕ?
ਹਾਂ ਵਧੀਆ ਜੀ।
ਬੜੀ ਗਰਮੀ ਲਾਈ ਜੋ।
ਗਰਮੀ ਤਾਂ ਬਾਈ ਜੀ ਹੁਣ ਆਈ ਆ, ਜਦੋਂ ਗਰਮੀ ਤਾਂ ਗਰਮੀ ਹੈ ਨਾ ਜੀ, ਜੇ ਠੰਡ ਤਾਂ ਠੰਡ ਆ, ਟਾਈਮ ਲੰਘੀ ਜਾਣਾ ਬਸ ਜੀ।
ਆਹਾ ਆਹਾ, ਐਦਾਂ ਟਾਈਮ ਟੂਮ ਸਾਡਾ ਵੀ ਕੰਮ ਜ਼ੋਰ ਨਾ ਪਿਆ ਆ, ਘਰ ਦਾ ਵੀ ਕੰਮ ਕੁਮ ਕਰਨ, ਖੁਰਲੀ ਬਣਾ, ਹਾਂਜੀ ਖੁਰਲੀ ਬਣਾਉਣ ਡੈ ਪਏ ਤੇ ਮੁੜ ਕੇ ਆਹਾ ਦੋਵੇਂ ਪਾਸਿਆਂ ਦੇ ਬਣਾਤੀ ਬਾਈ, ਖੁੱਲੀ ਬਣਾਤੀ।
ਚਲੋ ਆ ਵਧੀਆ ਬਣ ਗਈ ਖੁਰਲੀ ਬਾਈ ਜੀ ਹਨਾ, ਵਿਖਾ ਦਿਓ ਮਾੜਾ ਕੈਮਰਾ ਘੁਮਾ ਦਿਓ। ਖੁਰਲੀ ਬਹੁਤ ਸੋਹਣੀ ਬਣਾਈ ਆ ਤੇ ਖੁੱਲੀ ਬੜੀ ਬਣਾ ਦਿੱਤੀ ਆ।
ਮੈਂ ਕਿਹਾ ਚਲੋ ਮਾਲ ਡੰਗਰ ਦਾ ਹਨਾ।
ਹਾਂ ਨਹੀਂ ਚਲੋ ਚਾਹੀਦਾ, ਨਹੀਂ ਨਹੀਂ ਬਿਲ- ਬਿਲਕੁਲ।
ਹਾਂਜੀ ਹਾਂਜੀ, ਦੋਵੇਂ ਪਾਸੇ ਬਾਈ ਜਗ੍ਹਾ ਵੱਧ ਲਿਆ ਜਾਂਦਾ, ਕੋਈ ਮੁਸ਼ਕਲ ਨਹੀਂ ਆਉਂਦੀ।
ਇਹਨੇ ਆਪਣਾ ਭਾਜੀ ਹੁਣ ਆਪਣਾ ਕੀਤਾ ਜੀ ਹਨਾ, ਕੋਈ ਕੱਚੀਆਂ ਕੁੱਚੀਆਂ ਆ ਲੈ ਕੇ ਬੰਨ ਲੈਂਦਾ ਬਸ ਹਨਾ।
ਆ ਆਪਾਂ ਹੁਣ ਕੰਮ ਇਹੋ ਹੀ ਕਰਨਾ ਵਾਂਗੇ, ਨੀ ਕੱਚੀਆਂ ਕੁੱਚੀਆਂ ਵੀ ਲੈ ਕੇ ਬੰਨ ਲਿਆ ਕਰਾਂਗੇ, ਚਲ ਪੱਠਾ ਦੱਸਾ ਖਾਂਦਾ ਰਹੂੰ ਮਾੜਾ ਮੋਟਾ। ਚਲੋ ਮਾਲ ਮੁੱਲੀ ਤੁਲੀ ਮਿਲਦਾ ਕਿ ਵਸ ਨਹੀਂ ਹੈਗਾ ਹੁਣ ਵੀ, ਜਿੱਦਾਂ ਨਾ ਜ਼ੋਰ ਨਹੀਂ ਪੈਣ ਡਿਆ, ਬੜਾ ਜ਼ੋਰ ਯਾਰ, ਪਰ ਮਾਲ ਮੁੱਲੀ ਜ਼ਿਆਦਾ ਮਾਲ ਤੇ ਤੇ ਮਾਲਕ ਪਿੱਛੋਂ ਕਿੱਲਾ ਤੇਜ਼ ਵਾ ਤੇ ਗਾੜੀ ਆਣ ਕੇ ਫਿਰ ਤੁਹਾਨੂੰ ਪਤਾ ਗਾਹਕ ਜਿਹੜਾ ਵਾ ਥੋੜਾ ਜਿਹਾ ਆਖ ਦਿੰਦਾ ਨਰਮ ਮਿਲੇ, ਘਟਦਾ ਜਾਂਦਾ ਮਾਲ ਸੰਦੀਪ ਜੀ, ਘਟ ਜਾਣਾ।
ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂ ਔਖਾ ਔਖਾ ਮੁੱਲ ਹੀ ਆ ਬਿਲਕੁਲ, ਬਹੁਤ ਜ਼ਿਆਦਾ ਰੇਟ ਬੜਾ ਹੁਣ। ਹੂੰ ਐ ਨਾ ਭਾਜੀ ਫਿਰ ਘਟੀ ਜਾਣਾ ਕੰਮ ਹਨਾ, ਹਨਾ ਪਾਲਦਾ ਨੀ,
ਪਰ ਉਦਾਂ ਇਹ ਕੰਮ ਬਹੁਤ ਮਾੜਾ ਹੋਣ ਡਿਆ ਜਿਹੜਾ ਮਾਲ ਨਹੀਂ ਲੋਕ ਸਾਂਭਣ ਡਏ।
ਸਾਂਭਦੇ ਨਹੀਂ ਨਾ।
ਹਾਂ ਹਾਂਜੀ, ਹੋਰ ਠੀਕ ਠਾਕ?
ਹਾਂਜੀ ਹਾਂ ਬਸ ਠੀਕ ਹੈ ਜੀ। ਹਾਂਜੀ
ਹਾਂ, Sandeep dairy farm ਵੇਖਣ ਵਾਲੇ ਨੂੰ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਦੀਪ ਜੀ ਕਰੀਏ ਜੀ,
ਚਲੋ ਬਸ ਠੀਕ ਹੈ ਜੀ ਮੇਰਾ। ਹਾਂਜੀ ਹਾਂਜੀ ਆ ਜਾਓ, ਕਿੱਧਰ ਲੱਗੀਏ?
ਵੇਖ ਲਓ ਇਧਰੋਂ ਲੱਗ ਜਾਣੇ ਆ। ਕੱਲ ਦੀ ਸੂਈ ਆ ਝੋਟੀ, ਪਿੰਡ ਦੇ ਜਾਣਾ ਹੀ ਪੈਣਾ ਹੁਣ।
ਬਿਲਕੁਲ ਬਿਲਕੁਲ ਜਾਣਾ ਹੀ ਪੈਣਾ।
ਹੈ ਨੂੰ ਬਣਾ ਦਈਏ ਇਹਨੂੰ ਹੀ, ਹੈ ਨੂੰ ਹੈ ਨੂੰ ਹੀ
ਹਾਂ ਹਾਂਜੀ ਧੁੱਪ ਆ ਜੀ, ਚਲ ਐਂ ਕਰ ਲਓ।
ਤੇ ਐ ਐ ਨੂੰ ਥੋੜੀ ਸੂਤਰ ਨਹੀਂ ਆਉਂਦੀ ਹੈ।
ਉਹ ਕਬੂਤਰ ਕਿਹਦੇ ਬਈ?
ਕਬੂਤਰ ਬਹੁਤ ਰੱਖੇ ਉਹਨੇ ਮੁੰਡੇ ਨੇ ਹੀ।
ਅੱਛਾ ਤੁਹਾਡੇ ਆ, ਬਸ ਠੀਕ ਆ ਫਿਰ।
ਹਾਂ
ਤੇ ਬਾਈ ਜੀ ਕਿੰਨਾ ਦੁੱਧ ਆ?
ਸੰਦੀਪ ਜੀ, ਕੱਲ ਦੀ ਸੂਈ ਆ, ਬੌਲੇ ਤੇ ਆ ਝੋਟੀ, ਬੜੀ ਵੱਡੀ ਝੋਟੀ ਆ, ਬਹੁਤ ਜ਼ਿਆਦੀ ਝੋਟੀ ਚੰਗੀ, ਮਾਲਵੇ ਚੋਂ ਆਈ ਆ, ਪਹਿਲਣ ਸੂਆ, ਐਕਾਂ ਦੂਜਾ ਸੂਆ, ਆਪਾਂ ਪਰ ਇਧਰੋਂ ਲਈ ਆ।
ਅੱਛਾ ਬੋਲੇ ਬੋਲੇ ਰਹੀ ਹਨਾ। ਹੂੰ ਹੂੰ ਅੱਛਾ ਠੀਕ ਆ,
ਤੇ ਜਵਾਨ ਹੀ ਛਿੱਗੀ ਆ, ਦੋਵਾਂ ਪਾਸਿਆਂ ਨੂੰ ਕੰਨੀਆਂ ਖੜੀਆਂ ਜੇ, ਤੇ ਜਿਆਦੀ ਚੰਗੀ ਥਾਂ ਥੂੰ ਦਿਖਾ ਦਿਓ, ਦੋਵੇਂ ਪਾਸੇ ਡੱਬ ਵਾ।
ਨਹੀਂ ਠੀਕ ਹੈ ਜੀ। ਦੂਜਾ ਸੂਆ ਜੀ?
ਹਾਂ ਦੂਜਾ ਸੂਆ ਤੇ ਪਰਸੋਂ ਦੀ ਸੂਈ ਆ ਸੰਦੀਪ ਜੀ।
ਦੂਜਾ ਸੂਆ ਹਾਂ ਠੀਕ ਆ।
ਹਾਂਜੀ ਦੋਵੇਂ ਪਾਸੇ ਡੱਬ ਵਾ, ਪਰਲੇ ਪਾਸੇ ਵੀ ਦਿਖਾ ਦਿਓ, ਉਧਰ ਵੀ ਦਿਖਾ ਦਿਓ ਭਰਾ, ਇਹ ਉਧਰ ਵੀ ਵੇਖ ਲਓ ਡੱਬ ਦੋਵੇਂ ਪਾਸੇ।
ਹਾਂਜੀ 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 ਹਾਂਜੀ
ਤੇ ਥਣ ਜਿਹੋ ਜਿਹਾ ਥਣ ਵਾ ਨਾ, ਇਹੋ ਜਿਹੀ ਸੰਦੀਪ ਜੀ ਚੋਣ ਆ ਜੀ, ਤੇ ਜਿਆਦੀ ਝੋਟੀ ਕੱਟੀ ਚੰਗੀ ਵੇਖੋ, ਥੋੜੀ ਸੂਸਾ ਬਣਾਈ ਆ, ਹਾਂ ਵੇਖ ਲਓ ਕੱਚੀ ਆ ਜੀ, ਕੱਲ ਦੀ ਸੂਈ ਆ।
ਹਾਂਜੀ ਨਹੀਂ ਠੀਕ ਆ।
ਤੇ ਝੋਟੀ ਤੇ ਜਿਆਦੀ ਵੱਡੀ ਆ, ਝੋਟੀ ਤੇ ਸਵਾ ਸਵਾ ਲੱਖ ਹੀ ਕਰਦੀ ਫਿਰਦੀ, ਪਰ ਨਹੀਂ ਆਪਾਂ ਜਾਇਜ਼ ਹੀ ਦੇ ਦੇਣੀ ਆ।
ਬੋਲੋ ਜੀ। ਹੂੰ
ਵੇਖੋ ਠੰਡੀ ਧੀਰੀ ਬਹੁਤ ਆ, ਬਹੁਤ ਜ਼ਿਆਦੀ ਠੰਡੀ।
ਨਹੀਂ ਠੀਕ ਹੈ ਜੀ।
ਆਪਾਂ ਸੰਦੀਪ ਜੀ ਇੱਕ ਲੱਖ ਤੇ ਸੱਤ ਹਜ਼ਾਰ ਦੀ ਦੇਣੀ, ਇੱਕ ਹਜ਼ਾਰ, ਇੱਕ ਲੱਖ ਛੇ ਹਜ਼ਾਰ ਦੀ, ਠੀਕ ਆ ਜੀ।
ਚਲੋ ਠੀਕ ਆ, ਛੇ ਹਜ਼ਾਰ ਦੀ ਦੇਣੀ ਆ ਬਸ ਠੀਕ ਠੀਕ ਆ।
ਕੱਟੀ ਬਹੁਤ ਜ਼ਿਆਦੀ ਚੰਗੀ ਆ, ਕੱਟੀ ਦੁੱਧ ਵੀ ਬਾਰਾਂ ਕਿਲੋ ਦੇ ਦੂਗੀ, ਜਿੱਦਾਂ ਦੀ ਕੱਟੀ ਕੱਦ ਵਾਲੀ ਤੇ ਚਾਰੂ ਚੂਰੂ ਬਹੁਤ, ਤੇ ਜਿਹੋ ਜਿਹਾ ਥਣ ਇਹੋ ਜਿਹੀ ਚੋਣ ਆ ਸੰਦੀਪ ਜੀ।
ਚਲੋ ਚਲੋ ਠੀਕ, ਬਸ ਠੀਕ ਆ, ਆ ਜਾਓ।
ਹਾਂਜੀ ਇਹ ਆ ਜੀ ਆਹ ਕੱਟੀ ਇਹਦੀ ਆ ਵਿਖਾ ਦਿਓ, ਜਿੰਨੇ ਦੀ ਵੀ ਕਿਸੇ ਨੇ ਲਾਉਣੀ ਆ, ਮਹੀਨੇ ਦੋਵਾਂ ਦੀ ਤਿੰਨਾਂ ਦੀ ਜਿੰਨੇ ਦੀ ਵੀ ਲਾਉਣੀ ਹਨਾ, ਆ ਪਿੱਛੋਂ ਇੱਦਾਂ ਆਈ ਹੈ, ਇੱਦਾਂ ਹੀ ਆਪਾਂ ਦੱਸ ਦਿੱਤੀ ਹੈ।
ਇਹ ਜੀ ਹਾਂਜੀ ਹਾਂ ਬਿਲਕੁਲ।
ਤੇ ਠੰਡੀ ਸੰਦੀਪ ਜੀ ਬਹੁਤ ਜ਼ਿਆਦੀ ਚੰਗੀ, ਭਾਵੇਂ ਨਾ ਇੱਦਾਂ ਹੀ ਥਾਪੀ ਮਾਰ ਕੇ ਬਹਿ ਜਾਓ, ਐਦਾਂ ਹੀ ਬਹਿ ਜਾਓ, ਐਡੀ ਠੰਡੀ।
ਦੁੱਧ ਕਿੰਨਾ ਜੀ?
ਤੇ ਜਿਹੋ ਜਿਹਾ ਥਣ ਵਾ ਇਹੋ ਜਿਹੀ ਚੋਣ ਆ ਸਪੈਸ਼ਲ।
ਹੂੰ
ਤੋਰ ਦੇ ਦੀਦੀ, ਦੁੱਧ ਤੇ ਭਾਵੇਂ ਦੱਸਣ ਨੂੰ ਜਿੰਨਾ ਮਰਜ਼ੀ ਦੇ, ਪਰ ਆਪਾਂ ਆਈ ਅਜੇ ਸੱਤ ਕਿਲੋ ਦੁੱਧ।
ਕਿੰਨਾ ਦੁੱਧ ਬਾਈ ਜੀ? ਹਾਂਜੀ, ਸੱਤ ਕਿਲੋ ਦੁੱਧ ਹੈਗਾ।
ਹਾਂ, ਕਿਉਂ ਤਾਂ ਬਾਕੀ ਜਿਆਦੀ ਚੰਗੀ ਸਾਫ ਸੁਥਰੀ ਹੈ, ਜਿੰਨੀ ਹੈਗੀ ਸੁਥਰੀ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ।
ਠੀਕ ਆ ਜੀ। ਆਏ ਜਵਾਨੀ 'ਚ ਬਰਾਬਰ ਨਹੀਂ ਹੋਈ, ਛਿੱਗੀ ਅਜੇ ਮੂੰਹ।
ਨਹੀਂ ਠੀਕ ਆ, ਲੈ ਲੈ ਚਲੋ, ਲੈ ਚਲੋ।
ਹਾਂ, ਤੇ ਥਾਂ ਥੂੰ ਠੰਡੀ ਭਾਵੇਂ ਇੱਥੇ ਡੱਕਦੀ।
ਮ ਕੱਟਾ ਕੱਟਾ ਆ ਗਿਆ ਜੀ, ਕੱਟਾ ਕੱਟੀ ਆ ਗਈ ਨਾ।
ਇਹਨੇ ਕੱਟੀ ਆ ਜੀ, ਕੱਟੀ। ਹਾਂਜੀ ਹਾਂਜੀ, ਕੱਟੀ।
ਠੀਕ ਆ, ਬਸ ਠੀਕ ਆ,
ਦੇਖੋ ਬਹੁਤ ਠੰਡੀ ਆ, ਜਿਆਦੀ ਠੰਡੀ, ਜਿਹੜਾ ਕੋਈ ਲੈ ਜੂ ਨਾ ਵੀਰ ਭਰਾ ਯਾਦ ਹੀ ਕਰੂਗਾ।
ਬਿਲਕੁਲ ਜੀ।
ਤੇ ਜਿਹੋ ਜਿਹਾ ਥਣ ਇਹੋ ਜਿਹੀ ਚੋਣ ਵੇਖੋ, ਤੇ ਐਦਾਂ ਦੀ ਸਾਰੇ ਥਣਾਂ ਦੀ ਚੋਈ ਬਹੁਤ ਜ਼ਿਆਦੀ ਚੰਗੀ ਵੇ, ਜਿਹੜਾ ਮਰਜ਼ੀ ਬੱਚਾ ਵੀ ਕੋਈ ਬਵੇ, ਐਡੀ ਜ਼ਿਆਦੀ ਠੰਡੀ ਧੀਰੀ ਆ, ਕੋਈ ਗੱਲਾਂ ਕਰਨ ਵਾਲੀਆਂ ਨਹੀਂ।
ਨਹੀਂ ਠੀਕ। ਹਾਂ ਹਾਂ ਹੂੰ ਨਹੀਂ ਠੀਕ।
ਤੇ ਆਹ ਕੱਟੀ ਆ ਜੀ।
ਅੱਛਾ, ਕੱਟੀ ਆ ਗਈ।
ਹਾਂ, ਚੱਲ ਲੈ ਜੂ ਕੋਈ ਯਾਦ ਕਰੂਗਾ।
ਚਲੋ ਚਲੋ, ਬਿਲਕੁਲ ਬਿਲਕੁਲ ਜੀ,
ਠੀਕ ਆ ਜੀ। ਤੇ ਵੇਖੋ ਦਿਖਾ ਦਿਓ ਬਾਕੀ ਚੰਗੀ ਤਰ੍ਹਾਂ ਤੁਸੀਂ ਕਰਾ ਮੇਰਾ ਭਾ। ਕੱਟੀ ਜਿਆਦੀ ਚੰਗੀ, ਕੱਟੀ ਮਾਲਵੇ ਦੀ ਆ ਤੇ ਮੁੱਲ ਵੀ ਜਾਇਜ਼ ਹੀ ਆ ਇਹਦਾ ਸੰਦੀਪ ਜੀ, ਨੱਬੇ ਹਜ਼ਾਰ ਆ, ਦੋ ਹਜ਼ਾਰ ਨੱਬੇ ਹਜ਼ਾਰ ਚ ਛੋਟ।
ਬਸ ਠੀਕ ਆ। ਨੱਬੇ ਹਜ਼ਾਰ, ਅਠਾਸੀ ਹਜ਼ਾਰ ਜੀ।
ਠੀਕ ਆ ਜੀ। ਹਾਂਜੀ ਠੀਕ ਆ ਜੀ, ਦਿਖਾ ਦਿਓ ਕੱਟ, ਇਧਰੋਂ ਵਿਖਾ ਦਿਓ ਕੱਟੀ, ਵੇਖੋ ਕਿਦਾਂ ਦੀ ਸਿੰਗੀ ਸੰਗੀ।
ਚਲੋ ਬਿਲ ਬਿਲਕੁਲ ਜੀ। ਨਹੀਂ ਸੋਹਣੀ ਸੋਹਣੀ ਹੈ ਜੀ, ਸੋਹਣੀ ਸੋਹਣੀ।
ਹਾਂਜੀ, ਬਹੁਤ ਸੁਥਰੀ ਆ। ਆਹ ਸੰਦੀਪ ਜੀ ਪਰਸੋਂ ਦੀ ਆ ਵੀ ਪਰਸੋਂ ਦੀ ਸੂਈ ਆ, ਦੂਜਾ ਸੂਆ।
ਅੱਛਾ, ਦੂਜਾ ਸੂਆ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਇਹ ਵੀ ਦੁੱਧ ਵਾਲੀ ਆ ਝੋਟੀ।
ਬੋਲੇ ਬੋਲੇ ਵਿੱਚ ਹੀ ਆ ਨਾ ਭਾਜੀ?
ਹਾਂਜੀ, ਬੋਲੇ ਦੇ ਬੋਲੇ ਦੇ ਪਰਸੋਂ ਦੀ ਸੂਈ ਆ।
ਬੋਲੇ ਵਿੱਚ ਹੀ ਆ। ਬਿਲਕੁਲ ਜੀ।
ਬਾਕੀ ਸਾਫ਼ ਜਿਹੋ ਜਿਹਾ ਥਣ ਇਹੋ ਜਿਹੀ ਚੋਣ, ਚੋਣ ਬਹੁਤ ਜ਼ਿਆਦਾ ਚੰਗੀ ਆ, ਬਿਲਕੁਲ ਸਾਫ਼ ਸੁਥਰੀ ਆ।
ਹਾਂਜੀ ਹਾਂਜੀ, ਠੀਕ ਆ,
ਤੇ ਦੂਜਾ ਸੂਆ ਇਹ ਵੀ।
ਲਿਆਓ।
ਇੱਥੇ ਡੱਕੀ, ਇੱਥੇ ਡੱਕੀ।
ਲਓ ਜੀ।
ਬਾਕੀ ਠੰਡੀ ਸੰਦੀਪ ਜੀ ਵੀ ਬੜੀ ਏ, ਵੇਖੋ ਥਾਂ ਥੁਣ ਕਿਦਾਂ ਨਾ ਲੱਗਾ, ਥਾਂ ਥੁਣ ਚੋਣ ਵੀ ਇਦਾਂ ਦੀ ਵੀ ਕੋਈ ਗੱਲ ਨਹੀਂ, ਚਾਰੂ ਚੂਰੂ ਬਹੁਤ ਜ਼ਿਆਦੀ ਆ।
ਹਾਂ ਨਹੀਂ ਬਿਲ
ਵੇਖਾ ਦੋ ਇੱਕ ਨਾ ਬੱਚਾ ਸੰਦੀਪ ਜੀ, ਕੱਚਾ, ਇਹ ਨਹੀਂ ਵੀ ਕੋਈ ਮਤਲਬ ਜ਼ਿਆਦਾ ਕੋਈ ਇਹੋ ਜਿਹਾ ਕੰਮ ਹੋਊਗਾ।
ਨਹੀਂ ਕੱਚੇ ਕੱਚਾ।
ਪਰਸੋਂ ਦੀ ਸੂਈ ਆ। ਹਾਂਜੀ, ਤੇ ਝੋਟੀ ਲੈ ਜੂ, ਚਲੋ ਇਹ ਵੀ ਚੰਗੀ ਠੰਡੀ ਧੀਰੀ, ਕਲਰ ਕੁਲਰ ਆਪਾਂ ਚਾਰੂ ਬੜੀ।
ਹੂੰ
ਮੁੱਲ ਜਾਇਜ਼ ਜੀ ਇਹਦਾ ਸੰਦੀਪ ਜੀ, ਮੁੱਲ ਇਹਦਾ ਵੀ ਇੰਨਾ ਹੀ ਆ, ਨੱਬੇ ਦੇ ਦੋ ਹਜ਼ਾਰ ਛੋਟ।
ਚਲੋ ਠੀਕ, ਬਿਲਕੁਲ ਠੀਕ ਆ, ਚੱਲਣ ਦੋ।
ਠੀਕ ਹੈ, ਇੱਕੇ ਭਾਅ ਹੀ। ਠੀਕ ਹੈ ਜੀ। ਆਹ ਤੁਸੀਂ ਆਪੇ ਆਂਦੇ ਵੀ ਹਿਸਾਬ ਨਾਲ ਹੀ ਆਪਾਂ ਪਹਿਲਾਂ ਵਾਹਵਾ ਚਿਰ ਬਾਅਦ ਵੀਡੀਓ ਪਾਈ ਆ, ਤੇ ਚੱਲ ਜਿਹੜੀਆਂ ਜਦੋਂ ਮਿੰਟੋ ਮਿੰਟੀ ਕੰਮ ਚੱਲ ਆ।
ਨਹੀਂ ਨਹੀਂ ਠੀਕ, ਬਿਲ ਬਿਲਕੁਲ ਬਿਲਕੁਲ। ਬਸ ਜੀ, ਬਸ ਬਸ।
ਪਹਿਲਣ ਕੱਟੀ ਸੰਦੀਪ ਜੀ, ਪਹਿਲਾ ਸੂਆ।
ਪਹਿਲਾ ਸੂਆ ਸੂਈ ਆ,
ਹਾਂਜੀ, ਆਹ ਸੂਈ ਇਹਦਾ, ਆਹ ਬੱਚਾ ਜੋ।
ਕੱਟਾ।
ਹਾਂਜੀ, ਇਹ ਕੱਟਾ ਜੋ, ਤੋਰ ਦੇ, ਤੋਰ
ਚਲੋ ਤੋਰੋ, ਲੋ ਜੀ, ਤੋਰੋ ਕਰਾਂ ਦੇ।
ਵਿਖਾ ਦਿਓ ਜੀ। ਝੋਟੀ ਇਹ ਵੀ ਬਹੁਤ ਜ਼ਿਆਦਾ ਚੋਣ ਚਾਣ ਬੜੀ ਚੰਗੀ।
ਤੇ ਬਾਈ ਜੀ ਕਿੰਨਾ ਦੁੱਧ ਆ?
ਸਭ ਦੁੱਧ ਸੰਦੀਪ ਜੀ ਕੋ ਅੱਠ ਕਿਲੋ, ਅੱਠ ਕਿਲੋ।
ਅੱਠ ਕਿਲੋ ਪੱਕਾ।
ਕਿਉਂ ਜੀ, ਜਿੰਨਾ ਹੈਗਾ ਆਪਾਂ ਓਨਾ ਹੀ ਦੱਸਣਾ।
ਹਾਂ ਹਾਂ,
ਮਾਲ ਆਇਆ ਹੋਇਆ ਲਿਆ ਲੁਆ ਨਹੀਂ ਗਿਆ, ਇੱਦਾਂ ਆਉਂਦੀਆਂ ਰਹੀ ਇੱਕ ਅੱਧੀ ਤੇ ਵੇਚ ਲੈਂਦੇ, ਜ਼ਿਆਦਾ ਮਾਲ ਲਿਆ ਨਹੀਂ, ਗਰਮੀ ਬੜੀ ਆ, ਵਸ ਨਹੀਂ ਫਿਰਿਆ ਨਹੀਂ ਜਾਂਦਾ, ਗਰਮੀ ਬੜੀ ਆ।
ਆ ਜਾਓ ਜੀ। ਨਹੀਂ ਗਰਮੀ ਬਹੁਤ ਆ ਗਈ, ਬਹੁਤ ਜ਼ਿਆਦਾ ਗਰਮੀ।
ਮਾਲਵੇ 'ਚ ਵੀ ਗਏ ਆ ਪਰ ਮੁੱਲ ਉੱਥੇ ਵੀ ਢਾਈ ਢਾਈ ਤਿੰਨ ਤਿੰਨ ਆਈਆਂ ਇੱਥੇ ਗੋਪੇ ਦੋ ਦੋ ਲੱਖ ਦੇ ਗੇੜ ਦੀਆਂ, ਬਹੁਤ ਮੁੱਲ ਆ।
ਉਧਰ ਹਾਂ
ਤੇ ਬਾਜ਼ਾਰ ਉੱਥੇ ਦਾ ਬਾਹਲਾ ਤੇਜ਼ ਆ, ਇੱਥੇ ਤੇ ਚੱਲ ਮਾੜਾ ਮੋਟਾ ਆਪਾਂ ਭੈਣ ਭਰਾ ਮਾਨ ਕਰ ਲੈਂਦੇ ਆ, ਚਲੋ ਲੈ ਲਈਦਾ ਵਾ, ਤੇ ਜਿੱਦਾਂ ਲਈ ਆਪਾਂ ਹਿਸਾਬ ਨਾਲ ਆਪਣੇ ਦੇਈ ਦੂਈ ਜਾਈਦਾ।
ਚੱਲੀ ਜਾਂਦਾ ਜੀ। ਹਾਂ ਉਹ ਤਾਂ।
ਠੀਕ ਆ ਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ, ਇਹਦੀ ਕੀਮਤ
ਕੱਟੀ ਆ ਵੀ ਚੰਗੀ। ਹਾਂਜੀ, ਇਹਦਾ ਸੰਦੀਪ ਜੀ ਉਹੀ ਭਾਅ ਵਾ, ਇਹ ਤਿੰਨਾਂ ਦਾ ਇੱਕੋ ਜਿਹਾ ਹੀ ਆ, ਨੱਬੇ ਦੇ ਦੋ ਘੱਟ ਇਹਦੀ ਦੋ ਹਜ਼ਾਰ ਅਠਾਸੀ ਅਠਾਸੀ ਇੱਕੇ ਭਾਅ ਦੀਆਂ ਹੀ ਆ, ਜਿਹੜੀ ਚੰਗੀ ਲੱਗ ਜੂ ਲੈ ਜਾਊ ਵੀਰ।
ਇੱਕੋ ਭਾ ਅਠਾਸੀ ਅਠਾਸੀ ਹਜ਼ਾਰ ਦੀ। ਚਲੋ ਠੀਕ ਠੀਕ।
ਆਹ ਝੋਟੀ ਸੰਦੀਪ ਜੀ ਬਹੁਤ ਜ਼ਿਆਦਾ ਚੰਗੀ ਝੋਟੀ ਮਾਲਵੇ ਚੋਂ ਆਈ ਆ।
ਇਹ ਗੱਭਣਾ?
ਹਾਂ, ਹੁਣੇ ਆਪਣੇ ਕੋਲ ਆਈ ਆ ਸਵੇਰੇ ਹੀ, ਇਹ ਦੋਵੇਂ ਅੱਜ ਹੀ ਆਈਆਂ।
ਅੱਛਾ ਠੀਕ ਆ। ਅੱਛਾ
ਆ ਵਿਖਾ ਦਿਓ ਜੀ, ਜਿਆਦੀ ਚੰਗੀ ਚੰਗੀ ਜਿਆਦੀ ਟੱਪਣ ਮੈਂ, ਬਾਕੀ ਭਾਰ ਭੂਰ ਦੀ ਗਰੰਟੀ। ਤੇ ਥਣ ਹਾਂ ਲੋਈ ਕਿਹੜਾ ਨਿਕਲੂਗੀ ਜਿਆਦੀ ਕਰਤੂਤ ਵਾਲੀ।
ਲੋਹੀ ਲੋਹੀ ਹੈ ਨਾ ਜੀ। ਹੂੰ।
ਪਹਿਲਣ ਕੱਟੀ ਨੇ ਝੋਟੀ ਨੇ ਤੇਰਾਂ ਕਿਲੋ ਦਿੱਤਾ ਵਾ, ਐਕਾਂ ਜੇ ਚੰਗੀ ਸਲੀ ਵੱਧ ਦਊਗੀ, ਚੰਗੀ ਬਹੁਤ ਜ਼ਿਆਦਾ ਲੇਵਾ ਪਾਊਗੀ, ਸਾਫ ਬੜੀ ਆ।
ਅੱਛਾ, ਆ ਜਾਓ। ਠੀਕ ਹੈ,
ਡੱਕ ਦੇ ਤੇ ਜਿਆਦੀ ਸੁਥਰੀ ਸਥਰੀ ਸਾਫ ਆ।
ਆ ਜਾਓ, ਆ ਜਾਓ। ਨਹੀਂ, ਠੀਕ ਠੀਕ ਹੈ, ਬਿਲਕੁਲ ਬਿਲਕੁਲ ਜੀ।
ਹਾਂਜੀ, ਇੱਥੇ ਡੱਕ, ਇੱਥੇ ਡੱਕ। ਵੇਖੋ ਸੰਦੀਪ ਜੀ, ਥਣ ਥੁਣ ਕਿਦਾਂ ਦਾ ਸਾਫ ਹੈ, ਤੇ ਬਣੂਗੀ ਇਹ ਕੱਟੀ।
ਹਾਂ, ਨਹੀਂ ਬੰਨਾ ਬੰਨਾ ਮੈਂ ਨਾ ਜੀ ਚੰਗੀ ਆ।
ਹਾਂ ਹਾਂ, ਬਾਕੀ ਸਾਫ ਬੜੀ ਆ। ਦੂਜਾ ਸੂਆ ਤੇ ਜਵਾਨੀਆਂ ਨੇ ਬਰਾਬਰ ਹੋਈਆਂ ਏ।
ਅੱਛਾ,
ਹਾਂ, ਹਾਈ ਕੰਨੀਆਂ ਦੋਵਾਂ ਪਾਸਿਆਂ ਤੋਂ ਖੜੀਆਂ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਸੰਦੀਪ ਜੀ ਜਾਇਜ਼ ਹੀ ਆ, ਇਹਦਾ ਇੱਕ ਲੱਖ ਦੋ ਹਜ਼ਾਰ ਸ਼ਾਂਤੀ, ਇੱਕ ਲੱਖ ਦੇ ਵਿੱਚੋਂ ਇੱਕ ਹਜ਼ਾਰ ਛੋੜ।
ਹਾਂਜੀ, ਹਾਂ, ਚਲੋ ਬਸ ਠੀਕ ਆ, ਨੜਿਨਵੇਂ ਹਜ਼ਾਰ ਦੇ।
ਠੀਕ ਆ ਜੀ। ਆਹ ਹੋਰ ਹਜ਼ਾਰ ਘੱਟ ਲੱਖ ਦੀ, ਜਿਹੜਾ ਮਾਰੀ ਕੱਟੀ ਵਿਖਾ ਵਿਖਾਵੇ ਕਰਾਂ ਵਿਖਾ ਦੋ।
ਬਸ ਠੀਕ ਆ। ਨਹੀਂ ਠੀਕ ਹੈ, ਲੇਵਾ ਹੀ ਲੇਵਾ ਬੜਾ।
ਵੇਖੋ ਕੁੜੀ ਆ ਕਦੀ ਸਾਫ ਆ ਕੱਟੀ, ਜਿੱਦਣ ਬਣਨੀ ਆ ਨਾ, ਹਾਂਜੀ, ਜਿੱਦਣ ਇਹਨੇ ਮਤਲਬ ਸੂਣਾ ਨਾ ਆ ਧਾ ਦੇਣਾ, ਝੋਟੀ ਇੱਕ ਪੰਦਰਾਂ ਦੀ ਆ।
ਚੱਕੋ ਚੱਕੋ, ਪੁੱਛ ਬਣਾ ਚੱਕ। ਨਹੀਂ ਠੀਕ ਆ,
ਜਿਹੜਾ ਮਰਜੀ ਵੇਚਣ ਵਾਲਾ ਵੀਰ ਵੀ ਲੈ ਜੇ, ਉਹਨੂੰ ਵੀ ਦੇਊਗੀ ਜਲ ਪਾਣੀ।
ਚਲੋ। ਤੇ ਆਹ ਬਾਈ ਜੀ ਫਿਰ?
ਹਾਂਜੀ, ਇਹ ਸੰਦੀਪ ਜੀ ਮਤਲਬ ਦੁੱਧ ਨਹੀਂ ਦਿੰਦੀ ਤੇ ਤੋਕੜ ਵਾ।
ਅੱਛਾ, ਗੱਬਣ।
ਹਾਂ, ਗੱਬਣ ਇਸ ਟਾਈਮ ਚੈੱਕ ਹੋਈ ਪੰਜਾਂ ਮਹੀਨਿਆਂ ਦੀ।
ਕਿੰਨੇ ਟਾਈਮ ਦੀ ਗੱਬਣ?
ਹਾਂ, ਜਿਹੜਾ ਮਰਜੀ ਵੀਰ ਭਰਾ ਚੈੱਕ ਕਰਾ ਲੇ ਆਪਣੇ ਕੋਲੋਂ, ਫੇਲ ਖੜੇ ਭਾਵੇਂ।
ਪੰਜਾਂ ਮਹੀਨਿਆਂ ਦੀ ਆ। ਹੂੰ ਹੂੰ
ਤੇ ਆਈ ਹੁਣੇ ਹੀ ਆ, ਸਿਰਫ ਦੋ ਘੰਟੇ ਹੋਏ, ਇਹ ਦੋਵੇਂ ਇਕੱਠੀਆਂ ਆਈਆਂ।
ਹਾਂ, ਠੀਕ ਆ, ਬਸ ਠੀਕ ਆ,
ਤੇ ਪਰ ਬਾਕੀ ਥਣਾ ਥੁਣਾ ਦੀ ਗਰੰਟੀ ਤੇ ਭਾ ਬਾਹਲਾ ਸੂਤ ਆ।
ਫੁੱਲ ਗਰੰਟੀ ਨਾ ਜੀ। ਠੀਕ ਆ,
ਇਹ ਮਤਲਬ ਐਫ ਡੀ ਆ ਗਏ ਤੈਨੇ ਮੈਂ ਐਫ ਡੀ ਆ ਭਾ ਚ ਹੀ ਲਈ ਤੇ ਭਾ ਚ ਹੀ ਦੇ ਦੇਣੀ ਆਪਾਂ।
ਬਾਕੀ ਐਫ ਡੀ ਹੈ ਜੀ।
ਠੀਕ ਹੈ ਜੀ।
ਬਿਲਕੁਲ,
ਝੋਨੇ ਝਾਨੇ ਦਾ ਕੱਲਾ ਵੀ ਲੱਗਣਾ ਵਾ, ਖਪਾ ਉੱਥੇ ਵੀ ਹੋਣਾ ਵਾ, ਤੇ ਉਹਦੇ ਉਹਦੇ ਨਾਲੋਂ ਇਹਨੂੰ ਚਲੋ ਤੂੜੀ ਤਾੜੀ ਪਾ ਕੇ ਕੋਈ ਜਿਹਨੇ ਲੈਣੀ ਵੀਰ ਭਰਾ ਲੈ ਲੇ, ਚੰਗੀ ਝੋਟੀ ਝੋਟੀ ਬਣਾ ਲੇਗੇ।
ਹਾਂ ਹਾਂ, ਸਹੀ। ਲੈ ਬਣ ਗਈ, ਬਣ ਗਈ ਜੀ। ਹਾਂ
ਹਾਂਜੀ, ਤੇ ਮੁੱਲ ਬੜਾ ਜਾਇਜ਼ ਆ ਸੰਦੀਪ ਜੀ, ਬਿਲਕੁਲ ਜਾਇਜ਼, ਪੰਤਾਲੀ ਹਜ਼ਾਰ ਸਿਰਫ।
ਹਾਂਜੀ ਹਾਂਜੀ, ਨਹੀਂ ਠੀਕ ਠੀਕ ਆ, ਬਿਲਕੁਲ।
ਠੀਕ ਆ ਜੀ। ਜੇ ਲੈ ਜੇ ਜਿਹੜਾ ਵਧੀਆ ਵਾ, ਝੋਟੀ ਬਾਹਲੀ ਨਹੀਂ, ਚੱਲ ਪਚਾਸੀ ਅੱਸੀ ਦੀ ਤੇ ਹੈਗੀ ਆ ਨਾ, ਜਦੋਂ ਆਹ ਤਾਂ ਤੇ ਆਈ ਤੇ ਚਲੋ ਤਿੰਨ ਚਾਰ ਮਹੀਨੇ ਉਹ ਵੀ ਪੱਠੇ ਪੰਜ ਪਾ ਲੈਣ ਤੇ ਫਾਇਦਾ ਵਾ।
ਹੂੰ ਆਹ ਬਸ ਜੀ ਬਸ। ਹਾਂ ਹਾਂ, ਬਸ ਬਸ,
ਆਪਾਂ ਪੰਤਾਲੀ ਦੀ ਦੇਣੇ, ਜਿੱਦਾਂ ਲਈ ਹਿਸਾਬ ਜੇ ਨਾ ਉਦਾਂ ਹੀ ਦਿਹਾੜੀ ਦਾ ਆਪਾਂ ਬਣਾ ਕੇ ਚੱਲ ਚਲਾ ਦੇਣੀ। ਠੀਕ ਆ ਜੀ।
ਚਲੋ ਚਲੋ, ਠੀਕ ਠੀਕ, ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ।
ਆਹ ਮਾਲ ਆ ਸੰਦੀਪ ਜੀ। ਹਾਂਜੀ
ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਜੀ।
ਹਾਂਜੀ ਹਾਂਜੀ ਐ ਤਸੱਲੀ ਕਰਕੇ ਜੀ, ਤਾਜ਼ੀਆਂ ਬੋਲੀ ਤੇ ਮਈਆਂ ਉਹ ਵੀ ਦੋਵੇਂ ਬੋਲੀ ਬਣਾ ਕੇ ਲੈਣ, ਤੇ ਦੂਜੀ ਜਿਹੜੀਆਂ ਸੂਈਆਂ ਉਹ ਵੀ ਬੇਸ਼ੱਕ ਆਪਣੀ ਤਸੱਲੀ ਕਰਕੇ ਫੇਰ ਲੈਣ।
ਹਾਂਜੀ ਹਾਂਜੀ,
ਠੀਕ ਆ ਜੀ।
ਬਸ ਜੀ ਬਸ, ਬਿਲਕੁਲ
ਆਹ ਮਾਲ ਆ ਸੰਦੀਪ ਜੀ, ਤਸੱਲੀ ਕਰਕੇ ਮੇਰਾ ਮੇਰੇ ਵੀਰ ਲਵੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਚਲੋ ਹੋਰ ਜੀ ਬੋਲੋ ਫਿਰ ਨੰਬਰ।
ਹਾਂਜੀ ਹਾਂਜੀ, ਠੀਕ ਠਾਕ ਵਧੀਆ। ਗਰਮੀ ਗਰਮੀ ਨਹੀਂ ਪਤਾ ਲੱਗਣ ਦੇਣੀ।
ਗਰਮੀ ਤਾਂ ਫਿਰ ਬਾਈ ਆਈ ਆ ਗਰਮ।
ਹਾਂਜੀ, ਨੰਬਰ ਅਠਾਨਵੇਂ ਸੱਤ ਪੱਚੀ ਬਹੱਤਰ ਜ਼ੀਰੋ ਸਤਾਰਾਂ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।